ਪਿਛਲੇ ਮਹੀਨੇ ਢੀ ਯਾਨੀ ਕਿ ਜੂਨ ਮਹੀਨੇ ਦੀ 12 ਤਰੀਕ ਨੂੰ 12 ਜੂਨ 2025 ਨੂੰ ਅਹਮਦਾਬਾਦ ਦੇ ਵਿੱਚ 에어 ਇੰਡੀਆ ਦਾ ਜਹਾਜ਼ ਕ੍ਰੈਸ਼ ਹੋਇਆ ਜਿਹਦੇ ਵਿੱਚ 270 ਲੋਕਾਂ ਦੀ ਮੌਤ ਹੋਈ ਜਿਹਦੇ ਵਿੱਚ 240 ਤੋਂ ਵੱਧ ਕਰੂ ਮੈਂਬਰ ਤੇ ਸਵਾਰੀਆਂ ਸੀ ਤੇ ਬਾਕੀ ਜਿਹੜੇ ਹੋਸਟਲ ਦੇ ਵਿੱਚ ਡਾਕਟਰ ਸੀ ਜਾਂ ਹੋਰ ਆਲੇ-ਦੁਆਲੇ ਲੋਕ ਸੀ ਉਹ ਇੱਥੇ ਮੌਤ ਦੀ ਬੁੱਕਲ ਦੇ ਵਿੱਚ ਚਲੇ ਗਏ ਸਵਾਰੀਆਂ ਦੇ ਵਿੱਚੋਂ ਸਿਰਫ ਇੱਕ ਜਣਾ ਬਚਿਆ ਜਿਹੜਾ ਕਿ ਇੰਗਲੈਂਡ ਦਾ ਸੀ ਇਹਦੇ ਬਾਰੇ ਆਪਾਂ ਹੁਣ ਤੱਕ ਬਹੁਤ ਸਾਰੀਆਂ ਜਾਣਕਾਰੀਆਂ ਪੜੀਆਂ ਪਰ ਜਦੋਂ ਕਿਤੇ ਵੀ ਕਦੇ ਵੀ ਕੋਈ ਜਹਾਜ਼ ਕ੍ਰੈਸ਼ ਹੁੰਦਾ ਉਸ ਤੋਂ ਬਾਅਦ ਉਹਦੇ ਬਲੈਕ ਬਾਕਸ ਵਿੱਚ ਲਿਗੀਆਂ ਚੀਜ਼ਾਂ ਨੂੰ ਲੱਭ ਕੇ ਉਹ ਜਿਹੜੀਆਂ ਕਾਕਪਿਟ ਵਿੱਚ ਲਿਗੀਆਂ ਆਵਾਜ਼ਾਂ ਉਹਨਾਂ ਨੂੰ ਟੈਸਟ ਕਰਕੇ ਇਹ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਭਾਈ ਇਹਦੇ ਪਿੱਛੇ ਕਾਰਨ ਕਿਹੜੇ ਕਿਹੜੇ ਹੋਣਗੇ ਜਹਾਜ਼ ਦਾ ਤੇਲ ਖਤਮ ਹੋਇਆ ਪਾਇਲਟ ਦੇ ਕੋਲੋਂ ਕੋਈ ਗਲਤੀ ਹੋਈ ਆ ਹਵਾ ਦੇ ਦਬਾਅ ਦਾ ਹੋ ਕਾਰਨ ਸੀ ਜਾਂ ਅਚਾਨਕ ਵਿੱਚੋਂ ਕਿਹੜੀ ਗਲਤੀ ਹੋਈ ਆ ਕਿਹੜੇ ਕਾਰਨ ਦੇ ਕਰਕੇ ਇਹ ਜਹਾਜ਼ ਕ੍ਰੈਸ਼ ਹੋਇਆ ਤੇ ਹੁਣ ਪੂਰੇ 1 ਮਹੀਨੇ ਬਾਅਦ ਯਾਨੀ ਕਿ 12 ਜੁਲਾਈ ਨੂੰ ਜਾਣੀ ਕਿ ਕੁਝ ਘੰਟੇ ਪਹਿਲਾਂ 15 ਸਫਿਆਂ ਦੀ ਪਹਿਲੀ ਰਿਪੋਰਟ ਸਾਹਮਣੇ ਆਈ ਹੈ ਜਿਨੇ ਜਹਾਜ਼ ਕ੍ਰੈਸ਼ ਦੇ ਕੁਝ ਕਾਰਨਾਂ ਨੂੰ ਬਿਆਨ ਕੀਤਾ ਇਹਦੇ ਵਿੱਚਲੇ ਕਾਰਨ ਜਿਹੜੇ ਬੜੇ ਮਹੱਤਵਪੂਰਨ ਹਨ ਹਾਲਾਂਕਿ ਜਦੋਂ ਇਹੋ ਜਿਹੀ ਘਟਨਾ ਕਿਤੇ ਵਾਪਰ ਜਾਂਦੀ ਹੈ ਉਹ ਵੇਲਾ ਤਾਂ ਵਾਪਸ ਨਹੀਂ ਆਉਂਦਾਗਾ ਹੁਣ ਦੇਖੋ 270 ਲੋਕਾਂ ਦੀ ਮੌਤ ਹੋਈ ਤੇ ਕਾਰਨ ਭਾਵੇਂ ਕੋਈ ਵੀ ਨਿਕਲ ਕੇ ਆਵੇ ਇਹਨਾਂ 270 ਦੇ ਵਿੱਚੋਂ ਇੱਕ ਵੀ ਜੀ ਨੇ ਵਾਪਸ ਨਹੀਂ ਆਉਣਾ ਪਰ ਭਵਿੱਖ ਦੇ ਵਿੱਚ ਇਹੋ ਜਿਹੀ ਗਲਤੀ ਨਾ ਹੋਵੇ ਤੇ ਗਲਤੀ ਹੋਈ ਕਿਹਦੇ ਕੋਲੋਂ ਸੀ ਇਹ ਕੜੀ ਨਾਲ ਕੜੀ ਜੋੜ ਕੇ ਅਸਲ ਸੱਚ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਤੇ ਵੇਰਵਾ ਇਹ ਆਇਆ ਕਿ 1 ਮਹੀਨੇ ਬਾਅਦ 15 ਸਫਰ ਦੀ ਜਿਹੜੀ ਰਿਪੋਰਟ ਆ ਉਹਨੇ ਬਿਆਨ ਕਰ ਦਿੱਤਾ ਕਿ ਇਹਦੇ ਵਿੱਚ ਪਾਇਲਟ ਦੇ ਕੋਲੋਂ ਯਾਨੀ ਕਿ ਦੋਨੋਂ ਪਾਇਲਟਾਂ ਦੇ ਕੋਲੋਂ ਵੀ ਗਲਤੀ ਹੋਣ ਦੀ ਗੁੰਜਾਇਸ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿਉਂਕਿ ਉਸ ਵੇਲੇ ਜਹਾਜ਼ ਦੇ ਵਿੱਚ ਤੇਲ ਵੀ ਪੂਰਾ ਸੀ ਉਸ ਵੇਲੇ ਜਹਾਜ਼ ਸਿਰਫ 600 ਫੁੱਟ ਦੀ ਉਚਾਈ ਦੇ ਉੱਤੇ ਸੀ ਸਵਾ 600 ਫੁੱਟ ਦੀ ਉਚਾਈ ਤੇ 30 ਸੈਕਿੰਡ ਦੇ ਵਿੱਚ ਵਿੱਚ ਇਹ ਸਾਰਾ ਹਾਦਸਾ ਵਾਪਰਿਆ ਇਹਦੇ ਪਿਛਲੇ ਕਾਰਨਾਂ ਦੀ ਜਦੋਂ ਕੜੀ ਨਾਲ ਕੜੀ ਜੋੜੀ ਗਈ ਤਾਂ ਇਹ ਗੱਲ ਕਹੀ ਗਈ ਹੈ ਕਿ ਭਾਈ ਇਹਦੇ ਵਿੱਚ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਪਾਇਲਟਾਂ ਦੇ ਕੋਲੋਂ ਵੀ ਗਲਤੀ ਹੋਈ ਹੈ ਇੱਥੇ ਇੱਕ ਪਾਇਲਟ ਸੁਮੇਤ ਸੱਬਰਵਾਲ ਸਾਹਿਬ ਜਿਹੜੇ ਕਿ ਬਹੁਤ ਸੀਨੀਅਰ ਪਾਇਲਟ ਆ ਉਹ ਮੁੱਖ ਤੌਰ ਦੇ ਉੱਤੇ ਸੀ ਨਾਲ ਇੱਕ ਸਹਾਇਕ ਪਾਇਲਟ ਆ ਦੋ ਪਾਇਲਟ ਸੀ ਉਹ ਵੀ ਦੋਵੇਂ ਨਹੀਂ ਬਚੇ ਤੇ ਹੁਣ ਜਿਹੜੀਆਂ ਕੋਕਪਿਟ ਵਿੱਚ ਲੀਆਂ ਆਵਾਜ਼ਾਂ ਸਾਹਮਣੇ ਆਈਆਂ ਉਹਦੇ ਵਿੱਚ ਜਹਾਜ਼ ਡਿੱਗਣ ਤੋਂ ਕੁਝ ਸਕਿੰਟ ਪਹਿਲਾਂ ਇੱਕ ਪਾਇਲਟ ਦੂਜੇ ਨੂੰ ਇਹ ਗੱਲ ਕਹਿ ਰਿਹਾ ਕਿ ਫਿਊਲ ਸਵਿਚ ਤੂੰ ਬੰਦ ਕੀਤੀ ਆ ਤੇ ਦੂਜਾ ਕਹਿੰਦਾ ਨਹੀਂ ਮੈਂ ਨਹੀਂ ਕੀਤੀ ਮਤਲਬ ਇਹ ਜਿਹੜੀ ਫਿਊਲ ਸਵਿਚ ਜਾਨੀ ਕਿ ਤੇਲ ਨੂੰ ਸਪਲਾਈ ਕਰਨ ਵਾਲੀ ਸਵਿਚ ਇੱਕ ਨਹੀਂ 2 ਹੁੰਦੀਆਂ ਕਿਉਂਕਿ ਜਹਾਜ਼ ਦੇ ਵਿੱਚ 2 ਇੰਜਨ ਹੁੰਦੇ ਆ ਦੋਨੋਂ ਸਵਿਚਾਂ ਬੰਦ ਹੋ ਗਈਆਂ ਉਹ ਗਲਤੀ ਨਾਲ ਹੋ ਗਈਆਂ ਕਿਵੇਂ ਹੋ ਗਈਆਂ ਇਹ ਹੁਣ 15 ਸਫਿਆਂ ਦੀ ਰਿਪੋਰਟ ਦੇ ਵਿੱਚ ਗੱਲ ਖੁੱਲ ਕੇ ਸਾਹਮਣੇ ਆਈ ਆ ਮੈਂ ਥੋੜਾ ਜਿਹਾ ਵੇਰਵਾਜ ਦੇ ਬਾਰੇ ਹੋਰ ਦੇ ਦਿਆਂ ਕਿ 에어ਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੇ ਵੱਲੋਂ ਇਹ ਸਾਰੀ ਰਿਪੋਰਟ ਜਨਤਕ ਕੀਤੀ ਗਈ ਹੈ ਇਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਅਸੀਂ ਇਸ ਗੱਲ ਤੋਂ ਇਨਕਾਰ ਬਿਲਕੁਲ ਨਹੀਂ ਕਰ ਸਕਦੇ ਕਿ ਪਾਇਲਟ ਸਹਿਬਾਨ ਤੋਂ ਗਲਤੀ ਹੋਈ ਹੈ ਇਹ ਹੋ ਸਕਦਾ ਕਿਉਂਕਿ ਨਿਊਯਾਰਕ ਟਾਈਮਜ਼ ਦੀ ਰਿਪੋਰਟ ਵੀ ਗੱਲ ਕਹਿ ਰਹੀ ਹੈ ਉਹ ਕਹਿੰਦੇ ਜੀ ਕਿ ਇਸ ਗੱਲ ਦੇ ਵੱਲ ਇਸ਼ਾਰਾ ਜਾ ਰਿਹਾ ਕਿ ਜਹਾਜ਼ ਵਿੱਚਲੀ ਹਰ ਚੀਜ਼ ਠੀਕ ਸੀ ਸ਼ਾਇਦ ਸ਼ਾਇਦ ਪਾਇਲਟਾਂ ਦੇ ਕੋਲੋਂ ਗਲਤੀ ਹੋਈ ਹੈ ਕਿਉਂਕਿ ਜਹਾਜ਼ 30 ਸੈਕਿੰਡ ਦੇ ਵਿੱਚ ਵਿੱਚ ਡਿੱਗ ਪਿਆ ਜਦੋਂ ਜਹਾਜ਼ ਚੜ ਰਿਹਾ ਤੇ ਚੜਨ ਤੋਂ ਤੁਰੰਤ ਬਾਅਦ ਡਿੱਗਿਆ ਇਹ ਆਖਰੀ ਵਾਰ ਇਹਦੇ ਵਿੱਚ ਕਾਕਪਿਟ ਵਿੱਚਲੀ ਇਹ ਸਾਹਮਣੇ ਆਈ ਆ ਵੀ ਇੱਕ ਪਾਇਲਟ ਨੇ ਦੂਜੇ ਨੂੰ ਕਿਹਾ ਕਿ ਭਾਈ ਇਹ ਫਿਊਲ ਸਵਿਚ ਤੂੰ ਬੰਦ ਕੀਤੀ ਆ ਉਹਨੇ ਕਿਹਾ ਜੀ ਕਿ ਮੈਂ ਨਹੀਂ ਕੀਤੀ ਤੇ ਉਸ ਤੋਂ ਬਾਅਦ ਇਹ ਜਹਾਜ਼ ਕ੍ਰੈਸ਼ ਹੋ ਗਿਆ ਇਸ ਤੋਂ ਪਹਿਲਾਂ ਖਬਰ ਆਈ ਸੀ ਕਿ ਮੇਡੇ ਕਾਲ ਕੀਤੀ ਸੀ ਯਾਨੀ ਕਿ ਹੰਗਾਮੀ ਸਥਿਤੀ ਦੇ ਬਾਰੇ ਦੱਸਣ ਦੇ ਲਈ ਆਖਰੀ ਕੁਝ ਸੈਕਿੰਡ ਜਿਹੜੇ ਕਿਸੇ ਦੇ ਕੋਲੇ ਹੁਣ ਪਾਇਲਟ ਦੇ ਕੋਲੇ ਕਿ ਭਾਈ ਮੈਂ ਆਪਣੇ ਸਟਾਫ ਨੂੰ ਮੈਂ ਆਪਣੀ ਇੰਜੀਨੀਅਰਾਂ ਨੂੰ ਆਪਣੇ ਧਰਤੀ ਦੇ ਉੱਤੇ ਜਿੱਥੇ ਜੋੜ ਆ ਉਹਦੇ ਨਾਲ ਜਾਣਕਾਰੀ ਸਾਂਝੀ ਕਰਾਂ ਉਹ ਮੇਡੇ ਕਾਲ ਵੀ 2-3 ਵਾਰ ਕੀਤੀ ਗਈ ਸੀ ਪਰ ਇਹ ਵੀ ਗੱਲ ਸਾਹਮਣੇ ਆਈ ਹੈ ਇਸ 15 ਸਫਿਆਂ ਦੀ ਰਿਪੋਰਟ ਦੇ ਵਿੱਚ ਕਿ ਜੇਤਾ ਜਹਾਜ਼ ਬਹੁਤ ਉੱਚਾ ਉੱਡ ਰਿਹਾ ਹੁੰਦਾ ਤੇ ਫਿਰ ਪਤਾ ਲੱਗਦਾ ਜੀ ਕਿ ਇੱਥੇ ਫਿਊਲ ਸਵਿਚ ਬੰਦ ਹੋ ਗਈ ਤਾਂ ਥੱਲੇ ਆਉਂਦੇ ਆਉਂਦੇ ਨੂੰ ਹੋ ਸਕਦਾ ਵੀ ਭਾਈ ਸਵਿਚ ਔਨ ਕਰਕੇ ਤੇ ਮੁੜ ਕੇ ਫਿਰ ਇੰਜਣ ਚੱਲ ਪੈਂਦੇ ਪਰ ਕਿਉਂਕਿ ਇਹ 30 ਸਕਿੰਟ ਦੇ ਵਿੱਚ ਹੀ ਸਾਰਾ ਕੁਝ ਵਾਪਰ ਗਿਆ ਤੇ ਜਹਾਜ਼ ਬਹੁਤਾ ਉੱਚਾ ਨਹੀਂ ਸੀ ਹਾਲਾਂਕਿ ਉੱਥੇ ਪਾਇਲਟਾਂ ਦੇ ਵੱਲੋਂ ਇਹਨਾਂ ਸਵਿਚਾਂ ਨੂੰ ਔਨ ਵੀ ਕੀਤਾ ਗਿਆ ਤੇ ਇੱਕ ਇੰਜਣ ਚੱਲ ਵੀ ਪਿਆ ਪਰ ਇਸ ਦੇ ਬਾਵਜੂਦ ਉਦੋਂ ਤੱਕ ਜਦੋਂ ਤੱਕ ਜਹਾਜ਼ ਸੰਭਲਦਾ ਮੁੜ ਕੇ ਇਹ ਜਹਾਜ਼ ਪੁੰਗੇ ਆ ਕੇ ਡਿੱਗ ਪਿਆ ਇਹ ਜਹਾਜ਼ ਕ੍ਰੈਸ਼ ਹੋ ਗਿਆ ਇਹ ਜਹਾਜ਼ ਹੋਸਟਲ ਦੇ ਵਿੱਚ ਵੱਜਿਆ ਤੇ 270 ਦੇ ਕਰੀਬ ਬੇਕਸੂਰ ਲੋਕਾਂ ਦੀ ਮੌਤ ਹੋ ਗਈ ਇਹਦੇ ਬਾਰੇ ਆਪਾਂ ਪੜੀਆਂ ਗੱਲਾਂ ਤੁਹਾਨੂੰ ਚੇਤੇ ਹੋਣਾ ਪਿਛਲੇ ਦਿਨੀ ਇੱਕ ਰਿਪੋਰਟ ਆਈ ਸੀ ਜਿਹਦੇ ਵਿੱਚ ਕਿਹਾ ਗਿਆ ਸੀਗਾ ਕਿ ਬਲੈਕ ਬਾਕਸ ਤਾਂ ਮਿਲ ਗਿਆ ਬਲੈਕ ਬਾਕਸ ਦੇ ਵਿੱਚ ਦੋ ਵਾਇਸ ਰਿਕਾਰਡਰ ਹੁੰਦੇ ਆ ਇੱਕ ਕੋਕਪਿਟ ਵਿੱਚ ਲਈ ਗੱਲ ਸਾਰੀ ਨੂੰ ਨੋਟ ਕਰਦਾ ਇੱਕ ਜਿਹੜੀਆਂ ਸਵਾਰੀਆਂ ਦੀਆਂ ਇਕਲੀਆਂ-ਇਕਲੀਆਂ ਗੱਲਾਂ ਨੂੰ ਨੋਟ ਕਰਦਾ ਜਦੋਂ ਵੀ ਕੋਤੇ ਕੋਈ ਜਹਾਜ਼ ਦੇ ਵਿੱਚ ਖਰਾਬੀ ਆਵੇ ਉਦੋਂ ਫਿਰ ਪਾਇਲਟ ਜੇਕਰ ਦੋ ਬੈਠੇ ਜਾਂ ਕਰੂ ਦੇ ਮੈਂਬਰ ਆ ਉਹ ਆਪਸ ਦੇ ਵਿੱਚ ਤਾਂ ਗੱਲ ਕਰਦੇ ਨਾ ਭਾਵੇਂ ਸਵਾਰੀ ਨਾਲ ਗੱਲ ਨਾ ਕਰਨ ਉਥੇ ਜਿਹੜੇ ਪਲੇਨ ਦੇ ਵਿੱਚ ਬੈਠੇ ਲੋਕੋ ਨੇ ਦੇ ਨਾਲ ਗੱਲ ਨਾ ਕਰਨ ਉਹ ਜਿਹੜੀਆਂ ਆਪਸ ਦੇ ਵਿੱਚ ਗੱਲਾਂ ਕੀਤੀਆਂ ਉਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਅੰਦਾਜ਼ੇ ਲਾਏ ਜਾਂਦੇ ਜੀ ਕਿ ਇਹਦੇ ਪਿੱਛੇ ਸ਼ਾਇਦ ਆ ਵੀ ਕਾਰਨ ਹੋਵੇ ਸ਼ਾਇਦ ਇਹਦੇ ਪਿੱਛੇ ਆਹ ਕਾਰਨ ਬਣ ਗਿਆ ਹੁਣ ਕੋਈ ਜ਼ੁਬਾਨੀ ਦੱਸਣ ਵਾਲਾ ਬੰਦਾ ਤਾਂ ਹੈ ਨਹੀਂ ਜੇਕਰ ਸਵਾਰੀ ਬਚੀ ਵੀ ਐ ਇੱਕ ਉਹਨੂੰ ਕੀ ਪਤਾ ਵੀ ਜਹਾਜ਼ ਦੇ ਵਿੱਚ ਨੁਕਸ ਕੀ ਪਿਆ ਕਾਰਨ ਕੀ ਬਣਿਆ ਫਿਰ ਉਸ ਤੋਂ ਬਾਅਦ ਇਹ ਬਲੈਕ ਬਾਕਸ ਵਿੱਚ ਲੀਆਂ ਜਾਣਕਾਰੀਆਂ ਕਿ ਜਹਾਜ਼ ਕਿੰਨੀ ਉਚਾਈ ਤੇ ਸੀ ਕਿੰਨਾ ਤਾਪਮਾਨ ਸੀ ਮੌਸਮ ਕਿਹੋ ਜਿਹਾ ਸੀ ਕਿੰਨੀ ਸਪੀਡ ਦੇ ਉੱਤੇ ਸੀ ਕਿਸ ਤਰੀਕੇ ਦਾ ਹਵਾ ਦਾ ਦਬਾਅ ਸੀ ਕਿਵੇਂ ਕਿਵੇਂ ਸਾਰਾ ਕੁਝ ਹੋਇਆ ਕਿੰਨੀ ਰਨਿੰਗ ਤੋਂ ਬਾਅਦ ਕਿੰਨਾ ਦੌੜਨ ਤੋਂ ਬਾਅਦ ਰਨਵੇ ਦੇ ਉੱਤੇ ਫਿਰ ਉਹਨੇ ਉਚਾਈ ਸ਼ੁਰੂ ਕੀਤੀ ਆ ਫੜਨੀ ਇਹ ਸਾਰੀਆਂ ਗੱਲਾਂ ਜਿਹੜੀਆਂ ਉਹਦੇ ਵਿੱਚ ਰਿਕਾਰਡ ਹੁੰਦੀਆਂ ਤੇ ਫਿਰ ਇਹ ਜਾਣਕਾਰੀ ਆਈ ਸੀ ਕਿ ਬਲੈਕ ਬਾਕਸ ਸਾਡੇ ਇੰਨਾ ਗਿਆ ਇਹਦੇ ਵਿੱਚ ਲੀਆਂ ਦੋਵੇਂ ਜਿਹੜੀਆਂ ਵਾਇਸ ਰਿਕਾਰਡਰ ਆ ਜਿਹੜੀਆਂ ਡਿਵਾਈਸਾਂ ਦੋਨੋਂ ਉਹ ਇੰਨੀਆਂ ਹੀਟ ਦੇ ਗਰਮੀ ਦੇ ਪ੍ਰਭਾਵ ਦੇ ਵਿੱਚ ਆਈਆਂ ਵੀ ਉਹਨਾਂ ਦਾ ਇੱਥੇ ਡਾਟਾ ਹੀ ਨਹੀਂ ਰਿਕਵਰ ਹੋ ਸਕਦਾ ਪਰ ਬਾਅਦ ਦੇ ਵਿੱਚ ਇਹ ਖਬਰ ਆਈ ਜੀ ਕਿ ਡਾਟਾ ਰਿਕਵਰ ਹੋ ਗਿਆ ਤੇ ਹੁਣ ਡਾਟਾ ਰਿਕਵਰ ਹੋਣ ਤੋਂ ਬਾਅਦ ਇਹ ਜਾਣਕਾਰੀਆਂ ਸਾਹਮਣੇ ਆਈਆਂ ਕਿ ਭਾਈ ਇੱਥੇ ਪਾਇਲਟ ਸਹਬਾਨ ਦੀ ਸ਼ਾਇਦ ਮੈਂ ਇਹ ਨਹੀਂ ਗੱਲ ਕਹਿਣਾ ਵੀ 100% ਇਹੀ ਗੱਲ ਆ ਕਿਉਂਕਿ ਆਪਾਂ ਐਵੇਂ ਗੱਲ ਕਹਿ ਰਹੀਏ ਕਿ ਪਾਇਲਟ ਨੇ ਆਏ ਜਾਂ ਕੀਤਾ ਹੁੰਦਾ ਤਾਂ ਫਿਰ ਐ ਬਣ ਜਾਂਦਾ ਆ ਨਾ ਕੀਤਾ ਹੁੰਦਾ ਤਾਂ ਬਣ ਜਾਂਦਾ ਕਿਉਂਕਿ ਪਾਇਲਟ ਦਾ ਵੀ ਕਿਹੜਾ ਕਸੂਰ ਹੁੰਦਾ ਵੀ ਮੈਂ ਭਾਈ ਮੁੱਕ ਜਾ ਉਹ ਆਪ ਵੀ ਨੇ ਵਿਚਾਰਾ ਬਚਿਆ ਨਾਲੇ ਜਿਹੜੇ ਰੁਤਬੇ ਦੇ ਉੱਤੇ ਇਹ ਵੱਡੇ ਲੋਕ ਮਹਾਨ ਲੋਕ ਹੁੰਦੇ ਆ ਜਿਹੜੇ ਕਿ ਇਦਾਂ ਉਡਾਣ ਦੇ ਨਾਲ ਸੰਬੰਧਿਤ ਹੁੰਦੇ ਆ ਜਿਹੜਾਂ ਦੀ ਆਪਣੀ ਜ਼ਿੰਦਗੀ ਜ਼ੁਖਮ ਦੇ ਵਿੱਚ ਹੋਵੇ ਉਹ ਕੋਈ ਚਾਹੁੰਦਾ ਨਹੀਂ ਹੁੰਦਾ ਕਿ ਮੇਰੇ ਨਾਲ ਸੰਬੰਧਿਤ ਕੋਈ ਹਾਦਸਾ ਵਾਪਰ ਜੇ ਪਰ ਇਹ ਕੁਦਰਤੀ ਆ ਇਹ ਸਾਰਾ ਕੁਝ ਹੋ ਗਿਆ ਤੇ ਕਿਸੇ ਦਾ ਕੋਈ ਵਸ ਵੀ ਨਹੀਂ ਚੱਲਦਾ ਤੇ ਰਾਜਨੀਤਿਕ ਲੋਕ ਰਾਜਨੀਤੀ ਜਿਵੇਂ ਮਰਜ਼ੀ ਕਰੀ ਜਾਣ ਪਰ ਬੇਕਸੂਰ ਲੋਕ ਮਾਰੇ ਗਏ ਬੇਕਸੂਰ ਪਾਇਲਟ ਜਾਂ ਕਹਿ ਲਈਏ ਵੀ ਜਿਹੜੇ ਕ੍ਰੂ ਦੇ ਜਿਹੜੇ ਬਾਕੀ ਮੈਂਬਰ ਆ ਦੁਨੀਆ ਦੇ ਉੱਤੇ ਨਹੀਂ ਰਹੇ ਮੇਰੇ ਕੋਲ ਰਿਪੋਰਟ ਆ ਇੱਕ ਜੀ ਕਿ ਇੱਕ ਪਾਇਲਟ ਨੇ ਜਿਹੜੇ ਸੁਮੀਤ ਸੱਬਰਵਾਲ ਸੁਮੀਤ ਸੱਬਰਵਾਲ ਸਾਹਿਬ ਜਿਹੜੇ ਇਹਦੇ ਮੁੱਖ ਪਾਇਲਟ ਸੀਗੇ ਜਿਨ੍ਹਾਂ ਦੀ ਉਮਰ ਲਗਭਗ 56 ਸਾਲ ਤੇ ਇਹਨਾਂ ਦੇ ਲਾਇਸੈਂਸ ਆ ਜਿਹੜਾ ਕਿਉਂਕਿ ਹਰ ਪਾਇਲਟ ਦਾ ਇੱਕ ਲਾਇਸੈਂਸ ਹੁੰਦਾ ਉਹਦੀ ਮਾਨਤਾ ਕਿੰਨੀ ਆ ਇਹਦੇ ਬਾਰੇ ਵੀ ਆ ਇਹਨਾਂ ਦਾ ਜਿਹੜਾ ਲਾਇਸੈਂਸ ਆ ਉਹਦੀ ਵੈਲਿਡਿਟੀ ਸੀਗੀ ਜੀ ਮਈ 2026 ਤੱਕ ਯਾਨੀ ਕਿ ਅਗਲੇ ਸਾਲ ਦੇ ਮਈ ਮਹੀਨੇ ਤੱਕ ਇਹਨਾਂ ਦੇ ਫਲਾਈਟ ਲਾਇਸੈਂਸ ਦੀ ਉਡਾਣ ਦੇ ਲੈਸੈਂਸ ਦੀ ਵੈਲਿਡਿਟੀ ਆ ਤੇ ਇਹਨਾਂ ਨੇ ਬੋਇੰਗ 787 ਦੇ ਉੱਤੇ 8500 ਤੇ 96 ਘੰਟੇ ਦਾ ਤਜਰਬਾ ਇਹਨਾਂ ਦੇ ਕੋਲੇ ਤੇ ਕੁੱਲ ਇਹਨਾਂ ਦਾ ਹੁਣ ਤੱਕ ਦਾ ਜਿਹੜਾ ਉਡਾਣ ਦਾ ਜਿਹੜਾ ਐਕਸਪੀਰੀਅੰਸ ਆ ਜਿਹੜਾ ਇਹਨਾਂ ਦੇ ਕੋਲੇ ਤਜਰਬਾ ਹੈਗਾ ਇਹ 15638 ਘੰਟਿਆਂ ਦਾ ਜਿਵੇਂ ਆਪਾਂ ਇਹ ਗੱਲ ਕਹਿੰਦੇ ਜੀ ਕਿ ਮੈਨੂੰ ਫਲਾਣੇ ਦਫ਼ਤਰ ਦੇ ਵਿੱਚ ਕੰਮ ਕਰਦਿਆਂ ਫਲਾਣੇ ਮਹਿਕਮੇ 'ਚ ਕੰਮ ਕਰਦਿਆਂ ਮੈਨੂੰ 10 ਸਾਲ ਹੋ ਗਏ ਮੈਨੂੰ 35 ਸਾਲ ਹੋ ਗਏ ਮੈਨੂੰ 3 ਸਾਲ ਹੋ ਗਏ ਉਵੇਂ ਹੀ ਪਾਇਲਟ ਦੇ ਘੰਟੇ ਗਿਨੇ ਜਾਂਦੇ ਆ ਵੀ ਉਹਨੂੰ ਕਿੰਨੇ ਘੰਟਿਆਂ ਦਾ ਉਡਾਣ ਦਾ ਤਜਰਬਾ ਤੇ ਬਹੁਤ ਵੱਡੇ ਤਜਰਬੇਕਾਰ ਹੈ ਸੁਮਿਤ ਸਬਰਵਾਲ ਸਾਹਿਬ ਅਗਲੀ ਗੱਲ ਜਿਹੜਾ ਕੋ ਪਾਇਲਟ ਜਿਹੜਾ ਸਹਾਇਕ ਪਾਇਲਟ ਆ ਉਹਦਾ ਨਾਂ ਕਲਾਈ ਵਕੁੰਦਰ ਉਹ ਕਲਾਈ ਵਕੁੰਦਰ ਸੀ ਕਲਾਈਬ ਕੁੰਦਰ ਦੀ ਉਮਰ 32 ਸਾਲ ਤੇ ਇਹਨਾਂ ਦਾ ਜਿਹੜਾ ਲਾਇਸੈਂਸ ਆ ਇਹ ਜਾਰੀ ਹੋਇਆ ਸੀਗਾ ਜੀ 2020 ਦੇ ਵਿੱਚ ਤੇ 26 ਸਤੰਬਰ 2025 ਤੱਕ ਯਾਨੀ ਕਿ ਇਸੇ ਸਾਲ ਦੀ 26 ਸਤੰਬਰ ਤੱਕ ਇਹਨਾਂ ਦੇ ਲਾਇਸੈਂਸ ਦੀ ਵੈਲਿਡਿਟੀ ਆ ਉਸ ਤੋਂ ਅਗਲੀ ਗੱਲ ਹੈ ਕਿ ਬੋਇੰਗ 787 ਦੇ ਉੱਤੇ ਇਹਨਾਂ ਨੂੰ 1100 ਤੇ 28 ਘੰਟੇ ਦਾ ਤਜਰਬਾ ਉਡਾਣ ਦਾ ਤੇ ਕੁੱਲ ਇਹਨਾਂ ਦਾ ਉਡਾਣ ਦਾ ਤਜਰਬਾ 3400 ਤੇ 3 ਘੰਟਿਆਂ ਦਾ ਕਿਉਂਕਿ ਇਹ ਬਹੁਤ ਵੱਡੇ ਬਹੁਤ ਮਾਰਕੇ ਵਾਲੇ ਬਹੁਤ ਮਹਾਨ ਪਾਇਲਟ ਸੁਮੇਤ ਸਬਰਵਾਲ ਆ ਇਸ ਕਰਕੇ ਮੁੱਖ ਉਡਾਣ ਦੇ ਵਿੱਚ ਉਹ ਸੀ ਤੇ ਕੋ-ਪਾਇਲਟ ਆ ਜਿਹੜੇ ਉਹ ਕੁੰਦਰ ਹੋਰੀ ਨੇ ਜਿਹੜੀ ਕਿ ਕਲਾਈਬ ਕੁੰਦਰ ਆ ਸੋ ਕਹਿਣ ਦਾ ਭਾਵੇਂ ਜੇ ਕਿ ਜਦੋਂ ਹੁਣ ਪਾਇਲਟ ਦੀ ਪਾਇਲਟ ਨਾਲ ਹੋ ਰਹੀ ਗੱਲ ਆ ਕਿ ਭਾਈ ਇਹ ਤੂੰ ਸਵਿਚ ਬੰਦ ਕੀਤੀ ਆ ਫਿਊਲ ਵਾਲੀ ਸਵਿਚ ਤੂੰ ਆਫ ਕੀਤੀ ਆ ਤਾਂ ਇਹਦਾ ਮਤਲਬ ਕੁਦਰਤੀ ਤੌਰ ਦੇ ਉੱਤੇ ਆ ਕਿ ਸੁਮੇਤ ਸਬਰਵਾਲ ਹੋਰਾਂ ਨੇ ਨਾਲ ਦੇ ਕਲਾਈਬ ਕੁੰਦਰ ਪਾਇਲਟ ਨੂੰ ਪੁੱਛਿਆ ਹੋਣਾ ਕਿ ਭਾਈ ਇਹ ਸਵਿਚ ਤੇਰੇ ਵੱਲੋਂ ਆਫ ਕੀਤੀ ਗਈ ਆ ਤੇ ਉਹਨਾਂ ਨੇ ਅੱਗੋਂ ਗੱਲ ਕਹੀ ਨਾ ਸੋ ਹੋ ਸਕਦਾ ਇਹ ਗਲਤੀ ਦੇ ਨਾਲ ਸਵਿਚ ਆਫ ਹੋ ਗਈ ਹੋਵੇ ਜਾਂ ਕੀ ਕਾਰਨ ਬਣਿਆ ਹੋਊਗਾ ਹੁਣ ਕੋਈ ਉੱਤਰ ਦੇਣ ਵਾਲਾ ਤਾਂ ਹੈ ਨਹੀਂ ਪਰ ਮੰਨਿਆ ਇਹ ਜਾ ਰਿਹਾ ਜੀ ਕਿ ਗਲਤੀ ਦੇ ਨਾਲ ਇਹ ਦੋਨੋਂ ਫਿਊਲ ਸਵਿਚ ਬੰਦ ਹੋ ਗਈਆਂ ਜਿਹਦੇ ਕਰਕੇ ਜਹਾਜ਼ ਦੇ ਇੰਜਣਾਂ ਤੱਕ ਤੇਲ ਦੀ ਸਪਲਾਈ ਬੰਦ ਹੋ ਗਈ ਜਿਹਦੇ ਕਰਕੇ ਭਾਈ ਇਹ ਹਾਰਸਾ ਵਾਪਰ ਗਿਆ ਉਸ ਤੋਂ ਤੁਰੰਤ ਬਾਅਦ ਜਿਹੜੀ ਇਹ ਆਵਾਜ਼ ਰਿਕਾਰਡ ਹੋਈ ਆ ਜਿਹੜੀ ਕਿ ਹੁਣ ਸਭ ਦੇ ਸਾਹਮਣੇ ਆਈ ਆ 15 ਸਫਿਆਂ ਦੀ ਰਿਪੋਰਟ ਦੇ ਵਿੱਚ ਔਰ ਇੱਥੇ ਇਹ ਗੱਲ ਕਹੀ ਗਈ ਆ ਵੀ ਭਾਈ ਉਹਨਾਂ ਨੇ ਦੁਬਾਰਾ ਫਿਰ ਇਹਨਾਂ ਨੂੰ ਆਨ ਕੀਤਾ ਜਦੋਂ ਇਹ ਫਿਊਲ ਸਵਿਚ ਔਨ ਕੀਤੀਆਂ ਇੱਕ ਇੰਜਨ ਚੱਲ ਵੀ ਪਿਆ ਥੋੜਾ ਜਿਹਾ ਚੱਲਿਆ ਪਰ ਜਦੋਂ ਤੱਕ ਉਹ ਚੱਲ ਕੇ ਮੁੱਖ ਧਾਰਾ ਦੇ ਵਿੱਚ ਸਰਗਰਮੀ ਦੇ ਵਿੱਚ ਆਉਂਦਾ ਉਦੋਂ ਤੱਕ ਇਹ ਜਹਾਜ਼ ਕ੍ਰੈਸ਼ ਹੋ ਗਿਆ ਜੇ ਮੰਨ ਲਓ ਇਹ ਹੁੰਦਾ ਜੀ ਕਿ 3000 ਫੁੱਟ ਦੀ ਉਚਾਈ ਦੇ ਉੱਤੇ 5000 ਫੁੱਟ ਦੀ ਉਚਾਈ ਦੇ ਉੱਤੇ 20000 ਫੁੱਟ ਦੀ ਉਚਾਈ ਦੇ ਉੱਤੇ ਜੇਕਰ ਇਉਂ ਹੁੰਦਾ ਸ਼ਾਇਦ ਇਹਨੂੰ ਸੰਭਲਣ ਦੇ ਉੱਤੇ ਟਾਈਮ ਲੱਗ ਜਾਂਦਾ ਪਰ ਕਿਉਂਕਿ ਗਿਆਹੀ 600 ਕੁਝ ਕੁ ਫੁੱਟ ਦੀ ਉਚਾਈ ਦੇ ਉੱਤੇ ਸੀ ਤੇ 30 ਸੈਕਿੰਡ ਦੇ ਵਿੱਚ ਹੀ ਸਾਰਾ ਕੁਝ ਵਾਪਰ ਗਿਆ ਇਸ ਕਰਕੇ ਇੰਜਣ ਨੂੰ ਵਰਕਿੰਗ ਦੇ ਵਿੱਚ ਆਉਣ ਤੇ ਇੰਜਣ ਨੂੰ ਮੁਖ ਧਾਰਾ ਦੇ ਵਿੱਚ ਆਉਣ ਦੇ ਉੱਤੇ ਸਮਾਂ ਲੱਗਦਾ ਉਹ ਕੁਝ ਕੁ ਸੈਕਿੰਡ ਦਾ ਹੀ ਸਮਾਂ ਹੁੰਦਾ ਜਿਹੜਾ ਉਹਨੂੰ ਲੈ ਜਾਂਦਾ ਪਿਛਾਂ ਵੱਲ ਨੂੰ ਜਾਂ ਅਗਾਂਹ ਵੱਲ ਨੂੰ ਤੇ ਭਾਈ ਇਹ ਸਮਾਂ ਨਹੀਂ ਮਿਲਿਆ ਤੇ ਪਾਇਲਟਾਂ ਨੂੰ ਇਸ ਗੱਲ ਦੀ ਸਮਝ ਆ ਗਈ ਸੀ ਕਿ ਭਾਈ ਆਹ ਗੱਲ ਹੋ ਗਈ ਹੈ ਯਾਨੀ ਕਹਿੰਦੇ ਇਹ ਗਲਤੀ ਹੋ ਗਈ ਹੈ ਤੇ ਉਸ ਤੋਂ ਬਾਅਦ ਭਾਈ ਵੇਲਾ ਹੱਥ ਨਹੀਂ ਆਇਆ ਸੋ ਮਤਲਬ ਕਹਿਣ ਦਾ ਇਹ ਆ ਕਿ ਜਦੋਂ ਕਦੇ ਵੀ ਕਿਤੇ ਵੀ ਕੋਈ ਜਹਾਜ਼ ਹਾਦਸਾ ਵਾਪਰਦਾ ਉਹਦੇ ਨਾਲ ਸੰਬੰਧਿਤ ਕੁਝ ਕੁ ਜਾਣਕਾਰੀਆਂ ਤੁਹਾਡੇ ਦਿਲ ਨੂੰ ਹੌਲ ਪਾਉਣ ਵਾਲੀਆਂ ਹੁੰਦੀਆਂ ਸੜਕਾਂ ਦੇ ਉੱਤੇ ਵੀ ਹਾਦਸੇ ਹੁੰਦੇ ਆ ਰੇਲਾਂ ਦੇ ਵੀ ਹਾਦਸੇ ਹੁੰਦੇ ਆ ਆਪਾਂ ਕਾਰਾਂ ਮੋਟਰਸਾਈਕਲਾਂ ਸਕੂਟਰਾਂ ਤੇ ਸਾਈਕਲਾਂ ਤੇ ਜਾਂਦੇ ਆ ਉੱਥੇ ਵੀ ਹਾਦਸੇ ਹੁੰਦੇ ਆ ਪਰ ਕਿਉਂਕਿ ਅੱਜਕੱਲ੍ਹ ਦੁਨੀਆ ਇੱਕ ਤੋਂ ਦੂਜੀ ਥਾਂ ਤੱਕ ਬਹੁਤ ਵੱਡੀ ਗਿਣਤੀ ਚ ਜਾਂਦੀ ਆ ਤੇ ਭਾਈ ਇਹ ਇੰਡੀਆ ਦੀ ਗੱਲ ਹੋਵੇ ਜਾਂ ਹੋਰ ਜਹਾਜ਼ ਹੋਣ ਉਹਨਾਂ ਦੇ ਹਾਰਚਾਨੀਆਂ ਖਬਰਾਂ ਵੀ ਇਸ ਰੂਪ ਦੇ ਵਿੱਚ ਸਾਹਮਣੇ ਆਉਂਦੀਆਂ ਹਾਲੇ ਇਹ ਪਹਿਲੀ ਰਿਪੋਰਟ ਸਾਹਮਣੇ ਆਈ ਆ 15 ਸਫਿਆਂ ਦੀ ਸ਼ਾਇਦ ਮਹੀਨੇ ਤੱਕ ਸ਼ਾਇਦ 2 ਮਹੀਨੇ ਤੱਕ ਹੋਰ ਵੀ ਮੁਕੰਮਲ ਰਿਪੋਰਟਾਂ ਸਾਹਮਣੇ ਆਉਣ ਸ਼ਾਇਦ ਅਗਲੇ ਕੁਆਰਟਰ ਵਿੱਚ ਲੀਆਂ ਕਈ ਗੱਲਾਂ ਹੋਰ ਵੀ ਸਾਹਮਣੇ ਆਉਣ ਪਰ ਇਹ ਆਪਣੇ ਆਪ ਦੇ ਵਿੱਚ ਬੜੀ ਸੋਚਣ ਵਾਲੀ ਵਿਚਾਰਨ ਵਾਲੀ ਤੇ ਸਮਝਣ ਵਾਲੀ ਗੱਲ ਹੈ ਕਿ ਕਿਸ ਤਰੀਕੇ ਦੇ ਨਾਲ 270 ਲੋਕ ਆ ਜਿਹੜੇ ਉਹ ਮੌਤ ਦੀ ਬੁਕਲ ਦੇ ਵਿੱਚ ਗਏ ਹਰ ਬੰਦੇ ਦੀ ਆਪਣੇ ਪਰਿਵਾਰ ਵਾਸਤੇ ਬੜੀ ਵੱਡੀ ਲੋਡ ਹੁੰਦੀ ਹੈ ਉਹ ਵਿਜੇ ਰupani ਸਾਹਿਬ ਹੁਣ ਜਿਹੜੇ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਆ ਉਹਨਾਂ ਨੂੰ ਭਾਜਪਾ ਦੇ ਨਾਲ ਜੁੜੇ ਹੋਣ ਕਰਕੇ ਅਸੀਂ ਵੱਧ ਖਬਰਾਂ ਦੇ ਵਿੱਚ ਪੜਿਆ ਉਹਨਾਂ ਦੇ ਪਰਿਵਾਰ ਨੂੰ ਵੀ ਉਹਨਾਂ ਨੂੰ ਦੁੱਖ ਹੋਊਗਾ ਜਿੰਨਾ ਕਿ ਆਮ ਲੋਕਾਂ ਨੂੰ ਦੁੱਖ ਆ ਤੁਸ ਤੁਸੀਂ ਸੋਚ ਕੇ ਦੇਖੋ ਕਿ ਕੋਈ ਵੀ ਬੰਦਾ ਜਾਂ ਕੋਈ ਭੈਣ ਜਾਂ ਕੋਈ ਵੀਰ ਜਿਹੜਾ ਇਸ ਜਹਾਜ਼ ਦੇ ਵਿੱਚ ਮੁਸਾਫਰ ਸੀ ਕੋਈ ਆਪਣੇ ਬਾਪ ਦੇ ਸਸਕਾਰ ਤੋਂ ਬਾਅਦ ਵਾਪਸ ਇੰਗਲੈਂਡ ਜਾ ਰਿਹਾ ਸੀ ਕੋਈ ਵਿਆਹ ਤੋਂ ਬਾਹਰ ਜਾ ਰਿਹਾ ਸੀ ਕੋਈ ਇਲਾਜ ਤੋਂ ਬਾਹਰ ਜਾ ਰਿਹਾ ਸੀ ਕੋਈ ਘੁੰਮਣ ਲਈ ਜਾ ਰਿਹਾ ਸੀ ਕੋਈ ਕਿਸੇ ਆਪਦੇ ਪਿਆਰੇ ਨੂੰ ਮਿਲਣ ਜਾ ਰਿਹਾ ਸੀ ਕੋਈ ਔਰਤ ਆਪਦੇ ਪਤੀ ਨੂੰ ਪਹਿਲੀ ਵਾਰ ਮਿਲਣ ਵਾਸਤੇ ਜਾ ਰਹੀ ਸੀ ਕਿਸੇ ਦਾ ਕੋਈ ਕਾਰਨ ਸੀ ਕਿਸੇ ਦਾ ਕੋਈ ਪਰਿਵਾਰ ਹੀ ਉਜੜ ਗਿਆ ਸੋ ਇਹ ਜਦੋਂ ਹਾਰਸੇ ਵਾਪਰਦੇ ਆ ਤੇ ਅੰਦਰੇ ਦਾ ਰੁਗ ਭਰਿਆ ਜਾਂਦਾ ਪਰ ਜਦੋਂ ਇਹ 45 ਆ ਰਿਪੋਰਟਾਂ ਸਾਹਮਣੇ ਆਉਂਦੀਆਂ ਉਦੋਂ ਵੀ ਮਨ ਦੇ ਵਿੱਚ ਗੱਲ ਆਉਂਦੀ ਯਾਰ ਕਿ ਜੇ ਇੰਉਂ ਦੀ ਥਾਂ ਤੇ ਇੰਉਂ ਹੋਇਆ ਹੁੰਦਾ ਤਾਂ ਸ਼ਾਇਦ ਇੰਉਂ ਬਚਾਅ ਹੋ ਜਾਂਦਾ ਪਰ ਉਹ ਤਾਂ ਸਾਡੀਆਂ ਗੱਲਾਂ ਨੇ ਕਿਉਂਕਿ ਅਸੀਂ ਤਾਂ ਸਾਧਾਰਨ ਲੋਕ ਆ ਪਰ ਰਿਪੋਰਟਾਂ ਬਹੁਤ ਕੁਝ ਬਿਆਨ ਕਰਦੀਆਂ ਕਿ ਇਹ ਭਾਈ ਕਾਰਨ ਕੀ ਆ ਇਹਦੇ ਪਿੱਛੇ ਵਜ੍ਹਾ ਕੀ ਆ ਇੱਥੇ ਕੋਈ ਚਸ਼ਮਦੀਤਤਾ ਹੁੰਦਾ ਨਹੀਂ ਜਿਹਾ ਪਾਕਾ ਜੀ ਕਾ ਫਲਾਣੀ ਥਾਂ ਦੇ ਉੱਤੇ ਸੜਕ ਦਾ ਹਾਰਸਾ ਵਾਪਰਿਆ ਮੂਰੋ ਕਾਰ ਆਉਂਦੀ ਸੀ ਗਲਤੀ ਕਾਰ ਵਾਲੇ ਦੀ ਕਿ ਗਲਤੀ ਜੀਪ ਵਾਲੇ ਦੀ ਕਿ ਗਲਤੀ বাস ਵਾਲੇ ਦੀ ਗਲਤੀ ਟਰੱਕ ਵਾਲੇ ਦੀ ਆ ਇਹ ਹਾ ਹਾਰਸਾ ਦੱਸਣ ਵਾਲਾ ਵੀ ਕੋਈ ਨਹੀਂ ਹੁੰਦਾ ਪਰ ਰਿਪੋਰਟ ਇਹ ਗੱਲ ਦੱਸਦੀ ਆ ਜਿਹੜੀ 에ਅਰਕ੍ਰਾਫਟ ਐਕਸੀਡੈਂਟ ਇਨਵੈਸਟੀਗੇਸ਼ਨ ਬਿਊਰੋ ਦੇ ਵੱਲੋਂ ਬਿਆਨ ਕੀਤਾ ਗਿਆ ਗੱਲ ਆ ਕਿ ਜੇਕਰ ਇੱਥੇ ਫਿਊਲ ਸਵਿਚ ਬੰਦ ਨਾ ਹੁੰਦੇ ਸ਼ਾਇਦ ਜ਼ਿੰਦਗੀਆਂ ਬਚ ਜਾਂਦੀਆਂ ਸ਼ਾਇਦ ਮੌਤਾਂ ਨਾ ਹੁੰਦੀਆਂ ਸ਼ਾਇਦ ਹਾਰਸਾ ਨਾ ਵਾਪਰਦਾ ਤੇ ਕੁਝ ਰਿਪੋਰਟਾਂ ਇਹ ਵੀ ਬਿਆਨ ਕਰਦੀਆਂ ਉਕੇ ਦੇ ਵਿੱਚ ਵੀ ਗੱਲ ਦੱਸੀ ਗਈ ਹੈ ਇਸ ਰਿਪੋਰਟ ਦੇ ਵਿੱਚ ਕਿ ਮੌਸਮ ਬਿਲਕੁਲ ਸਾਫ਼ ਸੀ ਪਾਇਲਟ ਬਿਲਕੁਲ ਤੰਦਰੁਸਤ ਸੀ ਕੋਈ ਡਰਿੰਕ ਨਹੀਂ ਸੀ ਕੀਤੀ ਕਿਸੇ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਸੀ ਤੇਲ ਵੀ ਪੂਰਾ ਸੀ ਤੇ ਤੇਲ ਵੀ ਅਸਲੀ ਸੀ ਤੇ ਕੋਈ ਵੀ ਇਹਦੇ ਵਿੱਚ ਸ਼ਰਾਰਤ ਵਾਲੀ ਸਾਜ਼ਿਸ਼ ਵਾਲੀ ਗੱਲ ਸਾਹਮਣੇ ਨਹੀਂ ਆਈ ਪਰ ਪਤਾ ਇਹ ਵੀ ਲੱਗਾ ਵੀ ਪਾਇਲਟ ਨੂੰ ਜਦੋਂ ਇਸ ਗੱਲ ਦਾ ਅਹਿਸਾਸ ਹੋਇਆ ਜੀ ਕਿ ਇਹਨੇ ਹੁਣ ਥੱਲੇ ਡਿੱਗਣਾ ਸ਼ੁਰੂ ਕਰ ਦੇਣਾ ਜਾਂ ਡਿੱਗਣਾ ਸ਼ੁਰੂ ਕਰ ਦਿੱਤਾ ਤੇ ਉਹਨੇ ਭੀੜ ਭੜਾਕੇ ਵਾਲੀ ਥਾਂ ਦੇ ਉੱਤੇ ਹੋਰ ਪਾਸੇ ਨੂੰ ਲਿਜਾਣਾ ਸ਼ੁਰੂ ਕੀਤਾ ਉਹਨੂੰ ਨਹੀਂ ਤਾਂ ਸ਼ਾਇਦ ਮੌਤਾਂ ਦੀ ਗਿਣਤੀ ਵੱਧ ਵੀ ਜਾਂਦੀ ਸੋ ਭਾਈ ਸਾਨੂੰ ਦੁੱਖ ਆ ਭਾਵੇਂ ਉਹ ਪਾਇਲਟ ਆ ਭਾਵੇਂ ਕਰੂ ਦੇ ਬਾਕੀ ਮੈਂਬਰ ਆ ਭਾਵੇਂ ਲੋਕ ਆ ਜਿਨ੍ਹਾਂ ਦੇ ਘਰ ਦੇ ਵਿੱਚ ਇਹੋ ਜਿਹਾ ਸੱਥਰ ਵਿਛਿਆ ਉਹਨਾਂ ਦੀ ਪੀੜ ਨੂੰ ਆਪਾਂ ਸਮਝ ਸਕਦੇ ਆ ਸੋ ਏਅਰਪੋਰਟ ਇਸ ਕਰਕੇ ਆ ਕਿ ਭਾਈ ਵਿਟਲੀ ਗੱਲ ਸਾਹਮਣੇ ਆਉਣੀ ਸ਼ੁਰੂ ਹੋ ਗਈ ਆ ਤੇ ਸਾਹਮਣੇ ਆ ਵੀ ਗਈ ਆ